ਇਸ ਜਗ੍ਹਾ ਤੇ ਟੁੱਟਦੇ ਨੇ ਹਰ ਦੁਖੀ ਦੇ ਦੁੱਖ। ਕਿਸੇ ਵੀ ਤਰ੍ਹਾਂ ਦਾ ਹੋਵੇ ਦੁੱਖ, ਅਧਰੰਗ ਹੋਵੇ ਜਾਂ ਕਿਸੇ ਨੂੰ ਕੋਈ ਐਲਰਜੀ ਹੋਵੇ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਦੁੱਖ ਹੋਵੇ ਬੰਦੇ ਨੂੰ, ਅੰਗਹੀਣ ਵੀ ਇੱਥੇ ਹੋ ਕੇ ਜਾਂਦੇ ਨੇ ਠੀਕ। ਇਹ ਕੋਈ ਆਮ ਜਗ੍ਹਾ ਨਹੀਂ ਇਹ ਹੈਗੀ ਜੀ ਜਗ੍ਹਾ। ਤੁਹਾਨੂੰ ਦੱਸਾਂਗੇ ਸਾਰੇ ਕਿੱਥੇ ਇਹ ਜਗ੍ਹਾ ਗੀ ਤੇ ਤੁਸੀਂ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤਾਂ ਕਿ ਕਿਸੇ ਵੀਰ ਭਾਈ ਦਾ ਭਲਾ ਹੋ ਸਕੇ। ਇੱਥੇ ਬੱਚੇ, ਬੁੱਢੇ, ਸਿਆਣੇ, ਨਿਆਣੇ ਸਭ ਇੱਥੇ ਆ ਕੇ ਇਸ਼ਨਾਨ ਕਰਦੇ ਨੇ ਤੇ ਇੱਥੇ ਟੁੱਟਦੇ ਨੇ ਦੁੱਖ। ਤੁਸੀਂ ਦੇਖ ਹੀ ਰਹੇ ਹੋਗੇ, ਦੂਰੋਂ ਦੂਰੋਂ ਲੋਕ ਇੱਥੇ ਨਹਾਉਣ ਆਉਂਦੇ ਨੇ, ਇਸ਼ਨਾਨ ਕਰਦੇ ਨੇ। ਇਹ ਹੈ ਜੀ ਪੀਰਾਂ ਦੀ ਜਗ੍ਹਾ, ਨੌ ਗਜ਼ਾ ਪੀਰ ਦੀ ਜਗ੍ਹਾ ਗੀ ਇਹ ਸੁਨਾਮ ਵਿਖੇ, ਛਾਜਲੀ ਰੋਡ, ਜਾਖਲ ਰੋਡ ਵੀ ਕਹਿ ਦਿੰਦੇ ਆ ਉਹਨੂੰ, ਜਾਖਲ ਰੋਡ, ਛਾਜਲੀ ਰੋਡ, ਸੁਨਾਮ ਤੇ ਇਹ ਜਗ੍ਹਾ ਬਣੀ ਹੈਗੀ ਜੀ, ਮੈਦਾ ਮਿੱਲ ਦੇ ਕੋਲ। ਇਹ ਰੋਡ ਦੇ ਉੱਪਰ ਹੀ ਤੁਹਾਨੂੰ ਕਿਸੇ ਤੋਂ ਵੀ ਪਤਾ ਕਰ ਸਕਦੇ ਹੋ, ਜਿਸ ਨੇ ਵੀ ਆਉਣਾ ਹੋਵੇ। ਇਸ ਨੂੰ ਦਰਸ਼ਨ ਵੀ ਕਰਾਵਾਂਗੇ ਅੰਦਰ ਪੀਰਾਂ ਦੇ। ਅੰਦਰ ਪੀਰ ਦੀ ਜਗ੍ਹਾ ਬਣੀ ਆ ਬਹੁਤ ਵਧੀਆ। ਇੱਥੇ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ। ਤੁਸੀਂ ਦੇਖ ਹੀ ਰਹੇ ਹੋ, ਇੱਥੇ ਹਰ ਤਰ੍ਹਾਂ ਦੇ ਲੋਕ ਇੱਥੇ ਦੇਖ ਆਉਂਦੇ ਨੇਗੇ। ਆਪਾਂ ਗੱਲਬਾਤ ਵੀ ਕਰਾਂਗੇ, ਤੁਹਾਨੂੰ ਦਿਖਾਏ ਰਹਾਂਗੇ। ਤੁਸੀਂ ਦੇਖ ਰਹੇ ਹੋਗੇ ਬੁੜੇ ਜਿਨ੍ਹਾਂ ਤੋਂ ਤੁਰਿਆ ਨਹੀਂ ਜਾਂਦਾ, ਦੇਖੋ ਸੋਟੀਆਂ ਲੈ ਲੈ ਕੇ ਲੋਕ ਆਉਂਦੇ ਨੇ ਜਿਹੜੇ ਤੇ ਇੱਥੋਂ ਠੀਕ ਹੋ ਕੇ ਜਾਂਦੇ ਨੇ। ਇੱਥੇ ਦੱਸਿਆ ਜਾਂਦਾ, ਲੋਕਾਂ ਦਾ ਮੰਨਣਾ ਕਿ ਉਰੇ ਤਿੰਨ ਵਾਰ, ਤਿੰਨ ਸ਼ਨੀਵਾਰ ਇਸ਼ਨਾਨ ਕਰਨਾ ਪੈਂਦਾ ਗਾ। ਪਹਿਲੀ ਵਾਰ ਜਿਹੜਾ ਬੰਦਾ ਆਉਂਦਾ, ਤੁਹਾਨੂੰ ਦੱਸ ਦਈਏ, ਆਹ ਦੇਖੋ, ਆਹ ਬੱਚੀ ਹੈਗੀ, ਇਸ ਤੋਂ ਤੁਰਿਆ ਨਹੀਂ ਜਾਂਦਾ ਤੇ ਇਹ ਵੀ ਇੱਥੇ ਇਸ਼ਨਾਨ ਕਰਾ ਕੇ ਲੈ ਕੇ ਗਏ ਨੇ। ਆਹ ਤੁਸੀਂ ਦੇਖ ਰਹੇ ਹੋ, ਦੇਖੋ ਇਸ ਬੱਚੀ ਤੋਂ ਵੀ ਤੁਰਿਆ ਨਹੀਂ ਜਾ ਰਿਹਾ। ਦੇਖ ਸਕਦੇ ਹੋ ਤੁਸੀਂ।
ਸਤਿ ਸ੍ਰੀ ਅਕਾਲ ਮਾਤਾ, ਕਿਹੜੇ ਪਿੰਡ ਤੋਂ ਮਾਤਾ?
ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ ਇੱਥੇ। ਤੁਹਾਨੂੰ ਦੱਸ ਦਈਏ ਕਿ ਲੋਕਾਂ ਦਾ ਮੰਨਣਾ ਕਿ ਤਿੰਨ ਸ਼ਨੀਵਾਰ ਇੱਥੇ ਇਸ਼ਨਾਨ ਕਰਨਾ ਪੈਂਦਾ ਤੇ ਇੱਥੋਂ ਇਸ਼ਨਾਨ ਕਰਨ ਦੀ ਵਿਧੀ ਦੱਸ ਦਈਏ ਤੁਹਾਨੂੰ, ਜੋ ਕੋਈ ਪਹਿਲੀ ਵਾਰ ਆਊਗਾ, ਕਿਉਂਕਿ ਕਈਆਂ ਨੂੰ ਨਹੀਂ ਪਤਾ ਹੁੰਦਾ। ਇੱਥੇ ਜਿਹੜੇ ਪਾਏ ਹੋਏ ਕੱਪੜੇ ਹੁੰਦੇ ਆ, ਉਹ ਇੱਥੇ ਇਸ਼ਨਾਨ ਕਰਕੇ ਕੱਪੜਿਆਂ ਸਮੇਤ ਇਸ਼ਨਾਨ ਕਰਨਾ ਪੈਂਦਾ ਹੈਗਾ ਤੇ ਉਹ ਇਸ਼ਨਾਨ ਕਰਕੇ ਕੱਪੜੇ ਜਿਹੜੇ ਉਤਾਰਨੇ ਪੈਂਦੇ ਤੇ ਇੱਥੋਂ ਨਵੇਂ ਕੱਪੜੇ ਪਾ ਕੇ ਲੈ ਕੇ ਜਾਣੇ ਪੈਂਦੇ ਆ ਹੋਰ।
ਕਿਹੜੇ ਪਿੰਡ ਤੋਂ ਆ ਜੀ?
ਮਾਨਸਾ ਤੋਂ।
ਕੀ ਪ੍ਰੋਬਲਮ ਆ ਤੁਹਾਨੂੰ?
ਅਧਰੰਗ, ਪੈਰਾਲਾਈਜ਼।
ਅੱਛਾ, ਪਹਿਲੀ ਵਾਰ ਪਹਿਲੀ ਵਾਰ ਆਏ ਹੋ?
ਹੋ ਗਏ, 4 ਸਾਲ, 4.25 ਸਾਲ ਹੋ ਗਏ। ਪਹਿਲੀ ਵਾਰ ਆਏ। ਪਤਾ ਅੱਛਾ, ਮੈਨੂੰ ਅੱਜ ਤੋਂ 3 ਮਹੀਨੇ ਪਹਿਲਾਂ ਪਤਾ ਲੱਗਿਆ ਸੀ।
ਅੱਛਾ, ਕਿਵੇਂ ਪਤਾ ਲੱਗਿਆ ਤੁਹਾਨੂੰ ਉਰੇ?
YouTube ਤੇ।
YouTube ਤੇ ਪਤਾ ਲੱਗਿਆ ਸੀ। ਅੱਛਾ, ਮਤਲਬ ਚਲੋ ਸ਼ਰਧਾ ਨਾਲ ਆਉਂਗੇ ਤਾਂ ਸਭ ਕੁਝ ਉਰੇ ਹੁੰਦਾ
ਸ਼ਰਧਾ ਨਾਲ ਹੀ ਆਏ ਵੀਰੇ, ਐਂ ਨਹੀਂ ਆਏ ਵੀ ਬਾਬਾ ਮੱਥਾ ਟੇਕਣ ਆਏ ਹਾਂ, ਵਿਸ਼ਵਾਸ ਦੇ ਨਾਲ ਆਏ ਹਾਂ।
ਠੀਕ ਆ, ਬਸ ਵਿਸ਼ਵਾਸ ਆ ਜਿੱਥੇ ਸਭ ਕੁਝ।
ਜਮਾਂ ਠੀਕ ਆ ਆਪਾਂ।
ਬਸ, ਬਸ ਠੀਕ ਹੈ।
ਬਸ ਚਲੋ। ਕੱਲ੍ਹ ਕੁਛ, ਅੱਜ ਕੁਛ।
ਜੈ ਬਾਬਾ ਪੀਰਾਂ ਦੀ।
ਬਹੁਤ ਵਧੀਆ, ਜੈ ਪੀਰਾਂ ਦੀ।
ਸੋ ਦੱਸੀਏ ਕਿ ਇੱਥੇ ਜਿਹੜੇ ਕੱਪੜੇ, ਨਵੇਂ ਕੱਪੜੇ ਨਹੀਂ, ਯਾਨੀ ਕਿ ਤੁਸੀਂ ਪੁਰਾਣੇ ਕੱਪੜੇ ਪਾ ਕੇ ਲੈ ਕੇ ਆਓ। ਤੁਹਾਡੇ ਜਿਹੜੇ ਘਰ ਦੇ ਤੁਸੀਂ ਪਹਿਲਾਂ ਪਾਉਂਦੇ ਹੋ ਕੱਪੜੇ ਆਮ, ਤੁਸੀਂ ਮਤਲਬ ਜਿਹੜੇ ਤੁਹਾਡੇ ਪੁਰਾਣੇ ਕੱਪੜੇ ਹੋਣ, ਤੁਸੀਂ ਪਾ ਕੇ ਆ ਜਾਓ, ਉਹਨਾਂ ਨੂੰ ਉਤਾਰ ਦਿਓ ਇਸ਼ਨਾਨ ਕਰਨ ਤੋਂ ਬਾਅਦ ਤੇ ਉਹ ਦੂਸਰੇ ਕੱਪੜੇ ਪਾ ਕੇ ਲੈ ਜਾਓ। ਦੂਸਰੇ ਕੱਪੜੇ ਮਤਲਬ ਨਵੇਂ ਕੱਪੜੇ ਨਹੀਂ, ਅਲੱਗ ਨਹੀਂ, ਬੱਚੇ ਤੁਸੀਂ ਜਿਹੜੇ ਆਮ ਕੱਪੜੇ ਤੁਹਾਡੇ ਘਰ 'ਚ ਪਾਉਣ ਵਾਲੇ ਜਿਹੜੇ ਤੁਸੀਂ ਪਾ ਰਹੇ ਹੋ ਰੂਟੀਨ 'ਚ, ਉਹਨਾਂ ਨੂੰ ਲੈ ਕੇ ਆ ਸਕਦੇ ਹੋ। ਜ਼ਰੂਰੀ ਨਹੀਂ ਹੈ ਕਿ ਨਵਾਂ ਕੱਪੜਾ ਪਾ ਕੇ ਲੈ ਕੇ ਆਉਣਾ। ਤੇ ਇੱਥੋਂ ਇਸ਼ਨਾਨ ਕਰਨ ਤੋਂ ਬਾਅਦ ਰੋੜ ਪਾਇਆ ਜਾਂਦਾ ਗਲੇ ਦੇ ਵਿੱਚ, ਹਰੀ ਲੀਰ ਦੇ ਵਿੱਚ ਬੰਨ੍ਹਣਾ ਪੈਂਦਾ ਉਹ। ਕਈਆਂ ਨੂੰ ਸ਼ਾਇਦ ਇੱਥੇ ਨਹੀਂ ਪਤਾ ਹੁੰਦਾ, ਰੋੜ ਲੈ ਜਾਂਦੇ ਨੇ, ਪਰ ਲੀਰ ਦਾ ਵੀ ਧਿਆਨ ਰੱਖਣਾ ਪੈਂਦਾ ਕਿ ਹਰੀ ਲੀਰ ਦੇ ਵਿੱਚ ਬੰਨ੍ਹਣਾ ਪੈਂਦਾ ਗਾ। ਉਹ ਵੀ ਤੁਹਾਨੂੰ ਦਿਖਾਉਂਦੇ ਹੈਗੇ। ਤੇ ਜੋ ਜਿਵੇਂ ਕਿ ਬੱਚਿਆਂ ਨੂੰ, ਕਿਸੇ ਨੂੰ ਮੋਟਾ ਨਹੀਂ ਹੁੰਦਾ, ਬੱਚਾ ਸੁੱਕਦਾ ਜਾਂਦਾ ਹੁੰਦਾ ਗਾ, ਬੁੜੀਆਂ ਨੂੰ ਤਾਂ ਜ਼ਿਆਦਾ ਪਤਾ ਹੁੰਦਾ ਇਹਨਾਂ ਚੀਜ਼ਾਂ ਬਾਰੇ। ਤੇ ਉਸ ਬੱਚੇ ਨੂੰ ਜੇ ਅਗਰ ਤੁਸੀਂ ਇੱਥੇ ਤਿੰਨ ਵਾਰ ਇਸ਼ਨਾਨ ਕਰਾਉਂਦੇ ਹੋ ਤੇ ਉਹ ਬੱਚਾ ਵਧੀਆ ਵਧਣ ਫੁੱਲਣ ਲੱਗ ਜਾਂਦਾ ਗਾ, ਤੇ ਜਿਸ ਨੂੰ ਸੋਕਾ ਕਿਹਾ ਜਾਂਦਾ ਹੁੰਦਾ ਗਾ। ਕਿਉਂਕਿ ਅਸੀਂ ਵੀ ਛੋਟੇ ਹੁੰਦੇ ਪੀਰਾਂ ਦੇ ਇਸ ਚੀਜ਼ ਨੂੰ ਸੁਣਦੇ ਆਏ ਹਾਂ ਤੇ ਦੇਖਦੇ ਵੀ ਆਏ ਹੈਗੇ ਕਿ ਸੋਕੇ ਵਾਲੇ ਬੱਚੇ ਨੂੰ 9 ਵਜੇ ਪੀਰ ਤੇ ਇਸ਼ਨਾਨ ਕਰਾਉਣ ਨਾਲ ਉਹ ਵਧਣ ਫੁੱਲਣ ਲੱਗ ਜਾਂਦਾ ਹੁੰਦਾ ਗਾ। ਤੇ ਉਸ ਤੋਂ ਬਾਅਦ ਜਦੋਂ ਬੱਚਾ ਠੀਕ ਹੋ ਜਾਂਦਾ ਤੇ ਇੱਥੇ ਮਿੱਟੀ ਦਾ ਇੱਕ ਭੜੋਲਾ ਚਾੜ੍ਹ ਕੇ ਜਾਣਾ ਪੈਂਦਾ, ਜਿਵੇਂ ਆਪਾਂ ਭੜੋਲਾ ਜਿਹਾ ਬਣਾ ਦਿੰਦੇ ਹੁੰਦੇ ਹਾਂ, ਹਾਰੇ ਜਿਹੇ ਜਿਵੇਂ ਹੁੰਦੇ ਜਿਸ ਤਰ੍ਹਾਂ ਦੇ। ਬੁੜੀਆਂ ਨੂੰ ਇਸ ਚੀਜ਼ਾਂ ਬਾਰੇ ਜ਼ਿਆਦਾ ਪਤਾ ਹੁੰਦਾ ਤੇ ਜੇ ਕੋਈ ਨਵਾਂ ਬੰਦਾ ਤੇ ਉਸ ਪੁਰਾਣੀਆਂ ਬੁੜੀਆਂ ਤੋਂ ਇਸ ਦੀ ਜਾਣਕਾਰੀ ਲੈ ਸਕਦਾ ਹੁੰਦਾ ਗਾ ਵੀ ਕੀ ਚੀਜ਼ ਹੁੰਦੀ। ਤੇ ਬਾਕੀ ਇੱਥੇ ਆ ਕੇ ਦੇਖ ਵੀ ਸਕਦਾ ਹੁੰਦਾ ਬੰਦਾ ਵੀ ਇਹਨੂੰ ਕਹਿੰਦੇ ਨੇ ਭੜੋਲਾ। ਇਹ ਹੈ ਜੀ ਪੀਰ ਦੀ ਜਗ੍ਹਾ, ਅੰਦਰ ਤੁਸੀਂ ਦੇਖ ਰਹੇ ਹੋਗੇ। ਪੀਰਾਂ ਦੇ ਦਰਸ਼ਨ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਆਹ ਦੇਖੋ ਜੀ, ਇੱਥੋਂ ਰੋੜ ਪਾਏ ਜਾਂਦੇ ਨੇਗੇ ਗਲ ਦੇ ਵਿੱਚ। ਆਹ ਸਾਰੀ ਸੰਗਤ ਜਿਹੜੀ ਬੈਠੀ ਹੈ, ਚੌਂਕੀ ਭਰ ਰਹੀ ਹੈਗੀ, ਤੁਸੀਂ ਦੇਖ ਰਹੇ ਹੋਗੇ। ਤੇ
ਅੱਛਾ ਜੀ, ਕੋਈ ਵੀ ਪ੍ਰੋਬਲਮ ਹੋਵੇ। ਅੱਛਾ ਜੀ, ਇਹ ਕਿਵੇਂ ਪਾਉਣੇ ਪੈਂਦੇ ਆ ਫਿਰ? ਇਹ ਕਿਵੇਂ ਵਿਧੀ ਇਹਦੀ ਪਾਉਣ ਦੀ?
ਗਲ 'ਚ ਪਾ ਲਓ ਇਹਨੂੰ।
ਅੱਛਾ, ਕੈ ਦਿਨ ਪਾ ਕੇ ਰੱਖਣਾ ਪੈਂਦਾ?
ਜਿੰਨਾ ਚਿਰ ਠੀਕ ਨਹੀਂ ਹੁੰਦਾ।
ਜਿੰਨਾ ਚਿਰ ਠੀਕ ਨਹੀਂ ਹੁੰਦਾ, ਪਾ ਕੇ ਰੱਖੋ। ਦੋ ਰੋੜ ਪਾਉਂਦੇ, ਇੱਕ? ਕਿਸੇ ਲੀਰ 'ਚ ਬੰਨ੍ਹ ਕੇ ਪਾ ਲਓ।
ਸ਼ੇਅਰ ਕਰਨ ਨਾਲ ਕਰ ਸਕਦੇ ਹੋ ਪੁੰਨ ਤੁਸੀਂ। ਇੱਕ ਵੀਡੀਓ ਸ਼ੇਅਰ ਕਰੋਗੇ ਤੇ ਤੁਸੀਂ ਪੁੰਨ ਕਮਾਓਗੇ। ਤੁਹਾਡੀ ਇੱਕ ਸ਼ੇਅਰ ਕਿਸੇ ਨੂੰ ਤੰਦਰੁਸਤ ਕਰ ਸਕਦਾ। ਸ਼ੇਅਰ ਜ਼ਰੂਰ।